ਸਾਰੇ ਸਤਿ ਸ਼੍ਰੀ ਅਕਾਲ ਜੀ, ਹੋਰ ਸਭ ਠੀਕ ਹੋ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ ਸਾਰੇ? ਠੀਕ ਠਾਕ ਹੋ YouTube family? ਤੇ ਆਪਾਂ ਲੱਗੇ ਆ ਖਲਾਰਾ ਚੱਕਣ ਤੇ ਹਰਪ੍ਰੀਤ ਨੂੰ ਲੱਗੇ ਆ ਟਿਊਸ਼ਨ ਤੇ ਭੇਜਣ। ਤੇ ਆਪਾਂ ਆਲਸ ਪਾ ਕੇ ਲੰਮੇ ਪਏ ਆ ਜੀ, ਤੇ ਚਾਹ ਬਣਾ ਕੇ ਤੇ ਹਰਪ੍ਰੀਤ ਨੂੰ ਭੇਜੀ ਆ ਟਿਊਸ਼ਨ ਤੇ।
ਹਾਂਜੀ
ਤੇ ਆਹ ਵੇਖੋ ਜੀ ਕਿੱਦਾਂ ਕੰਬਲ ਕੁੰਬਲ ਉੱਥੇ ਪਏ, ਖਲਾਰਾ ਬੜਾ ਪਿਆ ਈ ਓ।
ਹਾਂਜੀ
ਤੇ ਹੁਣ ਆਪਾਂ ਚੁੱਕਾਂਗੇ ਖਲਾਰਾ ਹਰਪ੍ਰੀਤ ਨੂੰ ਟਿਊਸ਼ਨ ਤੇ ਭੇਜ ਕੇ, ਤੇ ਫਿਰ ਆਪਾਂ ਕਰਾਂਗੇ ਘਰ ਦਾ ਕੰਮ ਜੀ। ਤੇ ਹਰਪ੍ਰੀਤ ਨੇ ਸਮਾਇਆ ਸੂਟ, ਹਨਾ?
ਹਮ, ਹਾਂਜੀ।
ਸੂਟ ਸਮਾਇਆ ਨਾ? ਤੇ ਆਪਾਂ ਉਹਦੀ ਜਾਣਾ ਵਾ ਲਾਈਨਿੰਗ ਦੇਣ। ਤੇ ਮੈਂ ਵੀ ਸੂਟ ਸਮਾਇਆ ਵਾ ਜਿਹੜਾ ਹੁਣ ਦੇ ਰਿਵਾਜ ਦੇ ਚੱਲੇ ਸੂਟ। ਤੇ ਮੈਂ ਕਿਹਾ ਚੱਲ ਮੈਂ ਤੇ ਹਰਪ੍ਰੀਤ ਜਾਂਦੀਆਂ ਵਾ ਦਰਜੀ ਕੋ, ਤੇ ਸੂਟ ਸੀਣੇ ਦਿੱਤੇ ਆ। ਦਰਜੀ ਸਮਾਈ ਬੜੀ ਲੈਣ ਡੇ ਆ, ਦੋ ਹਜ਼ਾਰ ਰੁਪਈਆ ਸਮਾਈ ਮੰਗਣ ਡੇ ਤੇ ਪੰਜ ਸੌ ਰੁਪਈਆ ਇਹਦੇ ਸੂਟ ਦਾ ਮੰਗਣ ਡੇ। ਇਹਨੇ ਤਾਂ ਹੀ ਇਦਾਂ ਦਾ ਮੂੰਹ ਅੱਡਿਆ ਜਿਹਾ ਬਣਾਇਆ ਵਾ, ਤੇ ਤਾਂ ਕਰਕੇ ਕਹਿਣ ਡੇ ਵੀ ਇੰਨੇ ਪੈਸੇ ਕਿੱਥੋਂ ਦੇਣੇ ਆ। ਮੈਂ ਇਹਨੂੰ ਕਿਹਾ ਦੋ ਦੋ ਰੁਪਈਏ ਇਕੱਠੇ ਕਰ ਲਾ
ਮੇਰੇ ਕੋਲ ਹੈ ਨਹੀਂ ਇੰਨੇ, ਕਿੱਥੋਂ ਇਕੱਠੇ ਕਰਨੇ ਹਨਾ ਮੰਮਾ?
ਤੇ ਕੰਮ ਕਰਿਆ ਕਰ।
ਹਮ, ਚੁੱਕ ਇੰਨੇ ਕਿੱਥੇ ਕਰਨੇ ਆ? ਆਇਆ ਉਹ ਕਹਿੰਦੇ ਆ ਨਾ ਤਿੰਨ ਸੌ ਲੱਗਣੇ ਆ, ਇਹਦਾ ਲੱਗਣਾ ਪੰਜ ਹਜ਼ਾਰ। ਮੇਰਾ ਮੇਰਾ ਕਹਿੰਦੇ ਆ ਇੰਨਾ।
ਪੰਜ ਹਜ਼ਾਰ ਇੱਕ ਸੂਟ ਦਾ? ਉਹ
ਹਾਂਜੀ।
ਪੰਜ ਹਜ਼ਾਰ ਨਹੀਂ ਲੱਗਣਾ, ਦੋ ਹਜ਼ਾਰ ਰੁਪਈਆ ਲਾਈਨਿੰਗ ਵਾਲੇ ਸੂਟ ਦਾ।
ਤੇਰਾ ਦੋ ਹਜ਼ਾਰ, ਮੈਂ ਪੰਜ ਹਜ਼ਾਰ ਲੱਗਣਾ ਵਾ।
ਅੱਛਾ।
ਹਾਂ।
ਲੈ ਗੁੱਲੀ ਮਾਂ, ਝੂਠ ਨਾ ਬੋਲਿਆ ਕਰ।
ਗੁੱਲੀ ਮਾਰੀ ਕਰਿਆ ਕਰ, ਗੁੱਲੀ ਗੁੱਲੀ ਵਾਹ ਗਈ ਆ ਰਹੀ ਹੈ। YouTube ਚੱਲੇ ਤੇ ਮੈਂ ਬਲੌਗ ਬਣਾਉਣੇ ਆਪਾਂ।
ਅੱਛਾ, ਵਿਯੋਗ ਵੰਡਿਆ ਤੇਰਾ?
ਹਾਂਜੀ।
ਅੱਛਾ, ਫਿਰ ਬੋਲ ਫਿਰ ਵਧੀਆ ਵਧੀਆ ਗੱਲਾਂ ਕਰਿਆ ਕਰ ਕੇ।
ਤੇ ਤੂੰ ਵਧੀਆ ਵਧੀਆ ਮੇਰੇ ਨਾਲ ਗੱਲਾਂ ਕਰ।
ਮੈਂ ਤਾਂ ਕਰਦੀ ਦੀਪੂ ਮਰ ਜਾਣੇ ਦੀਆਂ ਵੀ ਕਰਦੀ, ਤੇਰੀਆਂ ਵੀ ਕਰਦੀ ਆ।
ਤੂੰ ਕਫੇ ਆਪਾਂ ਦੋਵੇਂ ਕਰਦੇ ਆ।
ਨੀ ਉਹ ਗੁੱਤੀਆਂ ਜਿਹੀਆਂ ਕਿਹਨੇ ਕੀਤੀਆਂ ਵਾ?
ਤੂੰ ਕੀਤੀ ਆ ਵਾ?
ਲੈ ਮੈਂ ਕਦੋਂ ਕੀਤੀ?
ਤੂੰ ਕੀਤੀ ਆ, ਮੈਂ ਕਿਆ ਕੀਤੀ ਆ?
ਲੈ ਐਵੇਂ ਗੱਲਾਂ ਬਣਾਉਂਦੀ ਨੰਦੀ।
ਤੂੰ ਤੂੰ ਮੇਰੇ ਕੋਲ ਐ ਗੁੱਲਾ ਵੇਂਦੀ ਆ।
ਤੇਰੀ ਅੱਜ ਟਿਊਸ਼ਨ ਤੋਂ ਲੱਤ ਬਾਂਹ ਤੜਾਉਣੀ ਆ।
ਨਹੀਂ।
ਬੋਲਦੀ ਤੇ ਬੜਾ ਨਾ ਇਹ, ਤਾਂ ਕਰਕੇ ਹੀ ਆ, ਬੋਲਣ ਬੜਾ ਡਈ ਆ ਨਾ, ਤਾਂ ਕਰਕੇ ਹੀ ਆ।
ਆ ਮੇਰੀ ਮੰਮੀ ਟੈਡੀ ਵੇ ਲੈ ਕੇ ਭੇਜੇ।
ਆ ਵੇਖ ਲਓ YouTube channel ਵਾਲਿਓ, ਇਹ ਨਾ ਤੇ ਪੜ੍ਹਦੀ ਆ ਤੇ ਨਾ ਇਹ ਟਿਊਸ਼ਨ ਤੇ ਟਾਈਮ ਨਾਲ ਜਾਂਦੀ ਆ, ਤੇ ਟਿਊਸ਼ਨ ਤੇ ਟਾਈਮ ਨਾਲ ਇਹਨੇ ਚਾਹ ਮੰਗਣ ਡੈ ਪੈਣੀ ਆ।
YouTube channel ਵਾਲੇ
ਤੇ ਜਿਹੜੇ ਜਿਹੜੇ ਵੀ ਵੀਰ ਮੇਰੀ video ਵੇਖਦੇ ਪਏ ਆ, ਤੇ ਇਦਾਂ ਕਰਨਾ ਵਾ, ਇਹਦੀ ਮੈਡਮ ਕੋ ਭੇਜਣੀ ਆ ਵੀਡੀਓ, ਠੀਕ ਹੈ ਜੀ?
you YouTube ਨੂੰ ਚੈਨਲ ਸਬਸਕ੍ਰਾਈਬ, YouTube ਨੇ ਇਹਨੂੰ ਇਹਨੂੰ ਭੇਜਿਆ।
ਤੇ ਮੇਰੇ YouTube ਨੂੰ ਕਰ ਲਓ ਸਬਸਕ੍ਰਾਈਬ ਤੇ ਮੇਰੇ YouTube channel ਨਾਲ ਰਹੋ ਬਣੇ, ਤੇ ਵਧੀਆ ਵਧੀਆ ਕਮੈਂਟ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਠੀਕ ਆ? ਤੇ ਇਹਦੀ ਮੈਡਮ ਕੋ ਜ਼ਰੂਰ ਆ ਮੇਰੀ ਗੱਲ ਪਹੁੰਚਾ ਦਿਓ, ਠੀਕ ਆ? ਵੱਧ ਤੋਂ ਵੱਧ ਮੇਰੇ ਬਲੌਗ ਨੂੰ ਵੇਖਿਓ ਤੇ ਵੱਧ ਤੋਂ ਵੱਧ ਪਹੁੰਚਾਇਓ।
ਮੇਰਾ ਸੁਣ,
ਇਹ ਕੁੜੀ ਪੜ੍ਹਦੀ ਮਾਸਾ ਨਹੀਂ ਹੈਗੀ। ਅੱਜ ਮੈਂ ਗੁੱਸੇ ਨਾਲ ਬਲੌਗ ਬਣਾਇਆ ਵਾ।
ਸਾਰ ਸਾਰੇ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ ਮੇਰੇ ਨਾਲ YouTube ਦਾ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।
ਹਾਂ,
ਸਾਰੇ ਸਤਿ ਸ਼੍ਰੀ ਅਕਾਲ ਜੀ, ਬਾਏ, ਓਕੇ।
ਓਕੇ ਜੀ, ਓਕੇ।